ਵਾਹ, ਕਿਉਂ ਖੀਰਾ ਹੈ?
ਇਹ ਹੈ ਖੀਰਾ ਖਾਂਦਾ ਵੀ ਮਤੀਰਾ ਹੈ। ਉਹ ਚੁੱਪ ਰਹਿ ਸੱਚ। ਹਾਂ
ਅੱਛਾ,
ਆਏ
ਮੈਂ ਤਾਂ ਨਾ ਬੈਠਾ,
ਤੂੰ ਵੀ ਬਹਿ ਜਾ। ਸੱਪ ਨਹੀਂ ਕੱਢਦੇ,
ਪਰ ਆ ਮੈਂ ਬਹਿ ਤਾਂ ਜਾਣਾ। ਮੈਂ ਮੈਂ ਤਾਂ ਖਬਰ
ਸਾਨੂੰ ਲੱਗ ਗਈ ਨਜ਼ਰ। ਹੁਣ ਉਹਦੀ ਵੀ ਲੈਨੇ ਆ ਕੋਈ ਖਬਰ। ਮਿੱਠੂ ਤੋਂ ਰੱਖਿਆ ਨਹੀਂ ਗਿਆ ਸਬਰ ਸੰਤੋਖ, ਕਹਿੰਦਾ ਮਾੜੀ ਜੀ ਆਪਾਂ ਖਬਰ ਲੈ ਲਈਏ।
ਨਾ ਇਹ ਵੀ ਦੱਸੋ ਮੈਨੂੰ, ਇਹ ਸੱਚੀ ਗੱਲ ਹੁੰਦੀ ਹੈ ਕਿ ਵਹਿਮ ਹੈ?
ਇਹ ਸੱਚੀ ਹੈ।
ਪੱਕੀ ਗੱਲ ਹੈ?
ਹਾਂ, ਉਹਦੀ ਗਾਹ ਕਿੱਥੇ ਹੋਊ ਸਾਨੂੰ?
ਤੇ ਕੀ ਗੱਲ, ਮੈਂ ਪਾਸੇ ਆ
ਆਪਾਂ ਵੀ ਵਿੱਚ ਹੀ ਆ ਗਏ।
ਹੈ? ਤੇ ਮੈਂ ਤਾਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਕਦੇ ਰੱਖਦਾ ਨਾ। ਆਪਾਂ ਕਦੇ ਵਿਸ਼ਵਾਸ ਨਹੀਂ, ਆਪਾਂ ਮਾਲਕ ਤੇ।
ਮਾਲਕ ਤੇਰੇ ਘਰੇ ਰੋਟੀ ਫੜਾ ਕੇ ਆਊ।
ਫੜਾ ਕੇ ਜਾਂਦਾ ਹੈ, ਮਾਲਕ ਘਰੇ ਆ ਕੇ ਫੜਾ ਕੇ ਜਾਂਦਾ ਰੋਟੀ।
ਇੱਥੇ ਕੌਣ ਤਾਂ ਕਿਸਾਨਾਂ ਦੇ ਪਾਲੇ ਇਹ ਪਾਲੀ ਕਾਹਨੂੰ ਉਹਨਾਂ
ਵਿਸ਼ਵਾਸ ਹੋਣਾ ਚਾਹੀਦਾ ਮਾਲਕ ਤੇ, ਮਾਲਕ ਤੇ ਹੈ।
ਹਾਂ ਹਾਂ,
ਤੇ ਨਾ ਕਰ ਪਾਲੀ ਚ
ਐਂ ਤਾਂ ਆਉਣਾ ਪੈਂਦਾ ਹੈਗਾ।
ਚੱਲ ਤੂੰ ਇਹਦੇ ਹੱਥ ਤਾਂ ਬਣਾ ਬੰਦੇ ਦੇ।
ਇਹ ਸਾਨੂੰ ਬੋਲਣਾ ਯਾਰ ਹਜੇ ਖੜ ਜਾ ਓਏ।
ਉਹ ਤੂੰ ਬੋਲਣਾ ਯਾਰ, ਖਾ ਨਾ ਯਾਰ, ਸਾਡਾ ਕੰਮ ਨਾ ਗਾਲ ਤੂੰ। ਹਾਂਜੀ, ਦੋ ਮਿੰਟ ਬਾਬਾ ਜੀ
ਇੱਥੇ ਦੇ ਹੋਊ।
ਜਾਂ ਵੀ ਲਾ ਲਾ ਦੇ ਪਹਿਲਾਂ ਦੰਦ ਜੇ
ਆਊਗਾ।
ਬੋਲ ਬੋਲ ਨਾ ਬਸ, ਤੂੰ ਖੜ ਜਾਓ, ਖੜ ਜਾ ਯਾਰ।
ਕੱਢ ਦੇ ਬਾਹਰ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਇੱਕ, ਛੇ, ਸੱਤ।
ਹੁਣ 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 ਕੰਮ ਆ ਜਾ।
ਸਿੱਧੀ ਹੋ ਗਈ। ਆਹ, ਹੁਣ ਬਣੂ ਕੰਮ, ਹੁਣ ਬਣੂ ਕੰਮ, ਹੁਣ ਬਣੂ ਕੰਮ।
ਚੱਲ
ਉਹ ਬਾਬਾ ਬਾਬਾ ਆਇਆ।
ਹੈਂ? ਸਾਨੂੰ ਗਾਹਕ ਨਹੀਂ।
ਤੁਸੀਂ ਕਾਲਾ ਕਾਲਾ ਜਾਦੂ ਕਰਦੇ ਤੁਸੀਂ ਦੋਨੇ ਜਾਣੇ।
ਹੋ ਕੇ ਵਹਿਮ
ਇੱਧਰ ਆ ਜਾ।
ਇਹ ਹੁਣ ਹੋ ਗਿਆ ਆਲਤੂ ਫਲਾਤੂ ਜਲਾਲਤੂ।
ਹਾਂ ਬਾਬਾ ਜੀ।
ਰਾਜੂ ਇਹਦੇ।